ਸਭ ਤੋਂ ਪਹਿਲਾਂ ਹੀ ਅਸੀਂ ਪਹੁੰਚੇ ਪੈਲਸ ਦੇ ਵਿੱਚ। ਬਹੁਤ ਹੀ ਖੂਬਸੂਰਤ ਪੈਲਸ ਹੈ ਸੰਗਰੂਰ ਦੇ ਵਿੱਚ, ਘਾਬਦਾਂ ਪਿੰਡ। ਤੇ ਹਲੇ ਕੋਈ ਰਿਸ਼ਤੇਦਾਰ ਕੋਈ ਨਹੀਂ ਪਹੁੰਚਿਆ ਸੀ, ਅਸੀਂ ਥੋੜ੍ਹਾ ਜਿਹਾ ਪਹਿਲਾਂ ਪਹੁੰਚ ਗਏ। ਤੇ ਅੰਦਰ ਦਾ ਵਿਊ ਦੇਖੋ, ਬਹੁਤ ਵਧੀਆ ਐਨ ਪੂਰਾ ਸਜਾਇਆ ਪਿਆ ਜੀ, ਵਧੀਆ ਐਨ। ਲਓ ਜੀ, ਲੱਗ ਗਈਆਂ ਮਠਿਆਈਆਂ, ਚਾਹ ਦਾ ਪ੍ਰੋਗਰਾਮ, ਬਰਫੀਆਂ ਸ਼ਰਫੀਆਂ, ਮਿਲਕ ਕੇਕ, ਪਕੌੜੇ ਤਰ੍ਹਾਂ ਤਰ੍ਹਾਂ ਦੇ, ਪਨੀਰ ਵਾਲੇ, ਗੋਭੀ, ਸ਼ਿਮਲਾ ਮਿਰਚ ਵਾਲੇ। ਲਓ ਜੀ, ਬ੍ਰੈਡ ਪਕੌੜਾ, ਚਟਣੀ ਤੇ ਹਰੀ ਚਟਣੀ, ਸਾਰਾ ਕੁਛ ਵਧੀਆ ਐਨ ਟੌਪ ਦਾ ਬਣਾ ਰੱਖਿਆ ਸੀ। ਲਓ ਜੀ, ਆਪਾਂ ਨੇ ਚਾਹ ਪਾਣੀ ਪੀਤਾ, ਆਪਾਂ ਬੈਠ ਗਏ, ਖਾ ਰਹੇ ਨੇ ਜਿਹੜੇ ਜੀਜਾ ਜੀ ਤੇ ਭਰਾ ਬੈਠਿਆ, ਪਾਪਾ ਜੀ, ਸਾਰੇ ਬੈਠੇ ਆ ਜੀ ਇੱਥੇ ਟੇਬਲ 'ਤੇ। ਦੇਖੋ ਅੰਦਰਲਾ ਵਿਊ, ਰਿਸ਼ਤੇਦਾਰ ਬੈਠੇ ਨੇ ਜੀ ਸਾਰੇ, ਭਤੀਜਾ, ਇੱਧਰ ਫੈਮਿਲੀ ਆਪਣੀ, ਭੈਣ ਬੈਠੀ ਆ ਇੱਧਰ, ਭੈਣ, ਭਾਈ, ਭਰਜਾਈ ਆ, ਭੈਣ, ਮੰਮੀ, ਉਹ ਭਰਜਾਈ, ਇੱਧਰ ਭੈਣਾਂ ਬੈਠੀਆਂ ਨੇ, ਬੱਚੇ, ਸਾਰਾ ਪਰਿਵਾਰ ਬੈਠਿਆ ਆਪਣਾ। ਵਿਆਹ ਦਾ ਆਨੰਦ ਲੈਂਦੇ ਹੋਏ, ਤੇ ਆਪਾਂ ਵੀ ਫਿਰਦੇ ਹਾਂ ਵੀਡੀਓ ਦਾ ਆਨੰਦ ਲੈਂਦੇ ਹੋਏ, ਕਿਉਂਕਿ ਖਾਣ ਤੋਂ ਜ਼ਿਆਦਾ ਮੈਨੂੰ ਵੀਡੀਓ ਬਣਾਉਣ 'ਚ ਬਹੁਤ ਮਜ਼ਾ ਆਉਂਦਾ।
ਵੀਡੀਓ ਮੈਨੂੰ ਬਹੁਤ ਵਧੀਆ ਲੱਗਦੀ ਹੈ ਬਣਾਉਣੀ ਅਤੇ ਮੈਂ ਹਰ ਇੱਕ ਬੰਦੇ ਨੂੰ ਕੈਮਰੇ ਵਿੱਚ ਕੈਦ ਕਰਨਾ ਚਾਹੁੰਦਾ। ਅਤੇ ਆਹ ਜੀ ਪੁਰਾਣੇ ਬਜ਼ੁਰਗ ਰਿਸ਼ਤੇਦਾਰ, ਇਹ ਅੰਕਲ ਜੀ ਬਹੁਤ ਹੀ ਪੁਰਾਣੇ ਮਿਲੇ ਸੀ ਪਹਿਲਾਂ, ਹਰਿਆਣੇ ਦੇ ਵਿੱਚ ਬੋਰ ਕਰਦੇ ਸੀ ਜਦੋਂ। ਪਾਪਾ ਜੀ ਬੈਠੇ ਨੇ, ਗੱਲਾਂ ਮਾਰ ਰਹੇ ਨੇ ਇਹਨਾਂ ਨਾਲ। ਲਓ ਜੀ, ਡੀਜੇ ਦਾ ਆਨੰਦ ਮਾਣਦੇ ਹੋਏ ਖਾ ਪੀ ਕੇ ਆਪਾਂ ਇੱਥੇ ਚਾਹ ਪਾਣੀ ਪੀ ਕੇ ਇੱਧਰ ਆ ਗਏ। ਸਾਰੇ ਚਾਹ ਪਾਣੀ ਪੀ ਕੇ ਜੀ ਆ ਗਏ ਬਾਹਰ, ਡੀਜੇ ਦਾ ਆਨੰਦ ਮਾਣਦੇ ਨੇ। ਇੱਧਰ ਭਰਾ, ਬੱਚੇ, ਭਾਣਜੀਆਂ, ਪ੍ਰਾਹੁਣਾ ਸਾਹਿਬ ਜੀ, ਇੱਧਰ ਮੰਮੀ ਹੋਰੀ ਬੈਠੇ ਨੇ ਜੀ। ਪਿੱਛੇ ਜਿਹਨੇ ਨਹੀਂ ਚਾਹ ਪਾਣੀ ਪੀਤਾ ਉਹ ਜਾ ਰਹੇ ਨੇ ਜੀ ਅੰਦਰ, ਅਤੇ ਬਾਕੀ ਜਿਹਨੇ ਪੀ ਲਿਆ ਚਾਹ ਪਾਣੀ ਉਹ ਬਾਹਰ ਵਿਆਹ ਦਾ ਆਨੰਦ ਮਾਣ ਰਹੇ ਨੇ। ਕੋਈ ਜੂਸ ਪੀ ਰਿਹਾ, ਕੋਈ ਕੁਛ। ਅਤੇ ਬਾਕੀ ਡੈਕੋਰੇਸ਼ਨ ਦੇ ਤਾਂ ਵੱਟ ਕੱਢੇ ਪਏ ਨੇ ਜੀ ਇਹਨਾਂ ਦੇ। ਡੈਕੋਰੇਸ਼ਨ ਬਹੁਤ ਵਧੀਆ ਕੀਤੀ ਹੋਈ ਹੈ। ਆ ਹਾਂਜੀ, ਪ੍ਰਾਹੁਣਾ ਸਾਹਿਬ ਜੀ ਡੀਜੇ ਦਾ ਆਨੰਦ ਮਾਣਦੇ ਹੋਏ। ਬੈਠਾ ਤਾਂ ਸਾਨੂੰ ਤੁਹਾਨੂੰ ਪਤਾ ਹੀ ਹੈ, ਬੈਠਣਾ ਬਹੁਤ ਔਖਾ ਲੱਗਦਾ ਗਰਮੀ 'ਚ। ਇੱਧਰ ਨਾਲੇ ਤਾਂ ਘੁੰਮ ਫਿਰ ਆਏ, ਨਾਲੇ ਡੈਕੋਰੇਸ਼ਨ ਦੇਖੋ ਤੁਸੀਂ ਕਿੰਨੀ ਵਧੀਆ ਜੀ। ਪੈਲਸ ਤਾਂ ਵਧੀਆ। ਆਹ ਖਿੱਚਦੇ ਕੰਮ ਨੂੰ। ਦੇਖੋ ਕਮਾਲ ਕਰੀ ਪਈ ਆ ਡੈਕੋਰੇਸ਼ਨ ਦੀ। ਆ ਲੱਗੇ ਪਏ ਨੇ ਬੱਚੇ। ਇੱਧਰ ਦੇਖੋ, ਇਹ ਦੇਖ ਰਹੇ ਨੇ ਐਲਬਮ ਵਿਆਹ ਵਾਲਿਆਂ ਦੀ, ਗੁੜੀਆ ਦੀ ਅਤੇ ਪ੍ਰਾਹੁਣੇ ਦੀ ਹੈ। ਫੋਟੋਆਂ ਨੇ, ਫੋਟੋਆਂ ਦੇਖ ਰਹੇ ਨੇ। ਐਲਬਮ ਦੇਖੋ ਕਿੰਨੀ ਜ਼ਬਰਦਸਤ ਬਣਾਈ ਹੋਈ ਹੈ।
ਬਹੁਤ ਵਧੀਆ ਫੋਟੋ ਨੇ। ਨੂਰ ਫਿਰਦਾ, ਇਹ ਦੂਰ ਦੂਰ ਜੇ ਫਿਰੀ ਜਾਂਦਾ, ਪਤਾ ਨਹੀਂ ਕੀ ਗੱਲ। ਸਹਿਜ ਖੜ੍ਹਾ ਈ, ਹਰਮਨ, ਇਹ ਵੀ ਨਹੀਂ ਟਿੱਕੇ ਬੈਠਦੇ ਹੈਗੇ।
ਇਹਨੂੰ ਹੱਥ ਉਤਰਾ ਲਾ ਲਓ ਉਹ ਨਾ ਧੱਕਾ ਨਹੀਂ, ਧੱਕਾ ਨਹੀਂ ਕਰਨਾ ਚਾਹੀਦਾ।
ਸਰ, ਧੱਕੇ ਨਾਲ
ਧੱਕਾ ਨਹੀਂ ਕਰਨਾ।
ਧੱਕਾ ਨਹੀਂ ਬਾਈ ਜੀ।
ਲਓ ਜੀ, ਲੱਗੇ ਪਏ ਨੇ ਬੱਚੇ ਖੇਡਣ। ਵਿਆਹ ਵੂਹ ਦਾ ਇਹਨਾਂ ਨੂੰ ਕੁਛ ਨਹੀਂ, ਬਸ ਇਹ ਆਪਦੀ ਮਸਤੀ ਦੇ ਵਿੱਚ ਲੱਗੇ ਪਏ ਨੇ ਖੇਡਣ, ਦੇਖੋ।
ਲਓ ਜੀ, ਪੈਲਸ ਦਾ ਮੈਂ ਬਣਾ ਰੱਖਿਆ ਗੱਲਬਾਤ, ਪੈਲਸ ਦੀ ਗੱਲਬਾਤ ਸਿਰਾ ਆ। ਦੇਖੋ ਡੈਕੋਰੇਸ਼ਨ ਪੈਲਸ ਦੀ। ਕਿਉਂ ਵੀ ਗੇਟ ਟੇਢਾ ਹੋ ਗਿਆ। ਸਿਰਾ ਹੀ ਆ ਪੈਲਸ ਦਾ ਗੱਲਬਾਤ ਆ, ਵਧੀਆ ਪੈਲਸ ਬਣਾ ਰੱਖੀ ਆ। ਐਂਡ ਆ ਗੱਲਬਾਤ ਜਿਵੇਂ ਪੈਲਸ ਦੀ ਹਨਾ।
ਆਂਦਾ ਬਾਬੇ।
ਬਹੁਤ ਵਧੀਆ ਪੈਲਸ ਆ ਜੀ।
ਜਮੀ ਬਲੈਕ ਪੈਸਾ ਜਮੀ ਬਲੈਕ ਪੈਸਾ, ਸਾਲੇ ਠੰਡੇ ਪਾਣੀ ਨਹੀਂ ਪਿਆਉਂਦੇ, ਕੋਕੇ ਪਈ ਜਾਂਦੇ ਨੇ ਸਾਲੇ,
ਹੈਂ, ਠੰਡਾ ਪਾਣੀ ਨਹੀਂ ਪਿਲਾਉਂਦੇ, ਕੋਕ ਪਿਲਾਈ ਜਾਂਦੇ ਨੇ,
ਕੋਕੇ ਪਈ ਜਾਂਦੇ ਨੇ।
ਜੂਸ ਪਿਲਾਈ ਜਾਂਦੇ ਨੇ, ਆਈਸਕ੍ਰੀਮ।
ਗੰਨੇ ਦੀ ਘਲਾੜੀ ਲਾ ਕੇ ਸਾਲੇ ਜਿਹੜੀ ਚੀਜ਼ ਸਾਨੂੰ ਮੰਗਦੇ ਸੀ ਉਹ ਦਿੰਦੇ ਨਹੀਂ।
ਹਾਂ,
ਆ ਮੋਟਾ ਸੰਗਤਰਾ ਦੇ ਰਹੇ ਨੇ।
ਮੋਟਾ।
ਹੋਰ
ਅੱਛਾ,
ਅਸੀਂ ਪਾਣੀ ਮੰਗਦੇ, ਸਾਲੇ ਠੰਡਾ ਪਿਆ ਜਾਂਦੇ ਨੇ।
ਹਾਂ, ਇੱਧਰ ਦੇ ਲਾ, ਇਹਨਾਂ ਨੂੰ ਕਾਹਦੀ ਪਾਣੀ ਪਿਲਾ ਦੋ, ਇਹ ਪਤਾ ਨਹੀਂ ਕੀ ਬਣਾਈ ਜਾਂਦੇ ਨੇ।
ਜਿਹੜੇ ਠੰਡੇ ਦਾ ਕੰਮ ਕਰਨਾ ਠੰਡਾ ਕਰੂਗਾ। ਆਹ ਦਰਸੀ
ਹੋਰ ਆ ਇਹ ਜੂਸ ਪਿਲਾ ਰਹੇ ਨੇ ਸਾਰੇ ਵੀ ਤੁਸੀਂ ਪਾਣੀ ਪਿਲਾਓ।
ਹੋਰ
ਆਹ ਨਿੰਬੂ ਪਾਣੀ ਪੀਣਾ, ਨਿੰਬੂ ਪਾਣੀ ਇੱਥੇ ਜਲ ਜੀਰਾ।
ਜਲ ਜੀਰਾ ਚੱਲ ਰਿਹਾ, ਦਿਲ ਭਰਿਆ ਭਰਿਆ ਪਿਆ, ਠੰਡੀ ਜਿਹੀ ਹੋਵੇ ਵੀ ਜਿਹਦੇ ਨਾਲ ਐ ਸਾਫ਼ ਜਿਹਾ ਹੋ ਜੇ ਮਨ, ਸ਼ਾਂਤ ਹੋ ਜੇ।
ਹੋਰ ਪਰ ਪੱਕੀ ਹੈ ਨਾ, ਜਦ ਤੱਕ ਸਾਲਾ ਪੰਜ ਨਾ ਜਾਵੇ ਇੱਕ ਦੋ ਫੇਰ ਜਾ ਕੇ।
ਸਾਫ। ਲੈ ਕੇ ਆਓ ਵੀ ਪੈਲਸ ਵਾਲਿਓ, ਆ ਚੀਜ਼ਾਂ ਲੈ ਕੇ ਆਓ ਜਿਹੜੀਆਂ ਅੰਦਰੋਂ ਸਾਫ਼ ਕਰਨ।
ਹਾਂ ਬਾਈ।
ਇਹਨੂੰ ਕਹਿਣਾ ਸੀ ਵੀ ਉਹ ਚੀਜ਼ਾਂ ਲੈ ਕੇ ਆਓ, ਉਹ ਚੀਜ਼ਾਂ ਮੰਗਾਓ
ਹੋਰ ਯਾਰ ਗਲਾਸ ਲਿਆਓ ਕੰਡੇ ਦਾ।
Let us welcome all the youngsters in the party. Welcome by
ਜਿਹੜਾ ਅੰਦਰੋਂ ਠੰਡਾ ਕਰਨ।
Apex D J Sangrur. ਰੌਣਕਾਂ ਬਹੁਤ ਜਲਦ ਸਾਂਝੀਆਂ ਕਰਾਂਗੇ ਦੋਹਾਂ
ਠੰਡਾ ਕਰਨ, ਠੰਡਾ ਜਿਹੜਾ।
ਜ਼ਰੂਰ ਕਰਾਂਗੇ, ਦਿਲਾਂ ਦੀਆਂ ਗੱਲਾਂ ਸਾਂਝੀਆਂ ਕਰਾਂਗੇ ਜ਼ਰੂਰ।
ਪਰਿਵਾਰਾਂ ਦੇ ਨਾਲ। ਅੱਜ ਖੁਸ਼ੀਆਂ ਦਾ ਦਿਨ।
ਲਓ ਜੀ, ਅਸੀਂ ਚੱਲੇ ਆਂ ਜੀ ਫਰੂਟ ਚਾਟ ਖਾਣ। ਹੋਰ ਚੀਜ਼ਾਂ ਨੂੰ ਤਾਂ ਖਾਣ ਨੂੰ ਜੀਅ ਨਹੀਂ ਕਰਦਾ ਇੰਨਾ ਗਰਮੀ ਦੇ ਵਿੱਚ। ਅਤੇ ਆਹ ਚੀਜ਼ ਹੈ ਜੀ ਜਿਹੜੀ ਖਾਣ ਵਾਲੀ ਆ। ਦੇਖੋ ਕਿੰਨੀ ਸੋਹਣੀ ਸਜਾਈ ਪਈ ਆ ਜੀ। ਕੀਵੀ ਵਗੈਰਾ, ਅਨਾਨਾਸ, ਸੇਬ, ਅਮਰੂਦ, ਹਰ ਇੱਕ ਚੀਜ਼ ਦੀ, ਪਪੀਤਾ। ਇਹ ਖਾਧਾ ਜੀ ਫਿਰ ਅਸੀਂ ਨੇ। ਇਹ ਖਾ ਕੇ ਆਨੰਦ ਆ ਗਿਆ, ਬਹੁਤ ਹੀ ਵਧੀਆ ਸੀ।